ਸ਼ੇ ਘਰਦਾ ਰਿਆ ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਏ ਘਰ ਤੇ ਜਦੋਂ ਇੱਕ 부ਜੀ ਔਰਤ ਹੁੰਦੀ ਓ ਉਹ ਦੁਕੀ ਨੂੰ ਕਿੱਦਾਂ ਜਾ ਸਕਦੀ ਏ ਠੀਕ ਨਹੀਂ ਗੱਲ ਇਹਨਾਂ ਦਾ ਆਪਸ ਵਿੱਚ ਦੇ ਤਕ ਝਗੜਾ ਹੋਇਆ ਤੇ ਬਾਅਦ ਇਹਨਾਂ ਨੇ ਕੀ ਕੀਤਾ ਵੀ ਇਹਦਾ ਭਰਾ ਤੇ ਇਹ ਆਪਕ ਇਹਦੀ ਪਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ ਮਾਰਿਆ ਕੁੱਟਿਆ ਕੁੜੀ ਨੂੰ ਮਾਰ ਕੁੱਟ ਕੇ ਬਾਅਦ ਇਹਨਾਂ ਨੇ ਕੀਤਾ ਕਿ ਤੇਲ ਪਾ ਕੇ ਇਹਨਾਂ ਨੇ ਸਾੜਤੀ ਏ ਤਿੰਨ ਤਰੀਕੀ ਸ਼ਨੀ ਆ ਰਹੇ ਉਸ ਤੋਂ ਸ਼ਨੀ ਵਾਰ ਹੈ ਜੀ ਮੇਰਾ ਨਾਮ ਜਸਮント ਸਿੰਘ ਟੈਂਡਾ ਮੇਰਾ ਸਿੰਘੂ ਕੀ ਜ਼ਿਲ੍ਹਾ ਅੰਮ੍ਰਿਤਸਰ ਤੇ ਮੈਂ ਦੂਜਾ ਛਾਦੀ ਇਹਦੀ ਕਾਧੀਆਂ ਕੀਤੀ ਹੈ ਬੇਟੀ ਦੀ ਤੇ ਇਹ ਬੇਪੇ ਮੈਨੂੰ ਜਦੋਂ ਇਹ ਬੱਚੀ ਹੋਈਏ ਬਾਅਦ ਚੋਂ ਛਾਦੀ ਹੋ ਗਈਏ ਬਾਅਦ ਬੱਚੀ ਹੋਈਏ ਉਦੋਂ ਤੋਂ ਲੈ ਕੇ ਮੈਨੂੰ ਪ੍ਰੇਸ਼ਾਨ ਕਰਨ ਪਿਆ ਕਿ ਸਾਨੂੰ ਬੱਚਾ ਚਾਹੀਦਾ ਹੈ ਅਸੀਂ ਉਹਨਾਂ ਚੰਨੀ ਰੱਖਣੀ ਹੈਗੀ ਮੈਨੂੰ ਤਲਾਕ ਚਾਹੀਦਾ ਫਲਾਂ ਚਾਹੀਦਾ ਉਹ ਕਰਦਾ ਅਸੀਂ ਚਲੋ ਛੇ ਮਹੀਨੇ ਹਫਤਾ ਛੇ ਮਹੀਨਾ ਕਰਕੇ ਇਹਨਾਂ ਦੇ ਮਾਮੇ ਨੇ ਪਾ ਕੇ ਜ਼ਿੰਮੇਵਾਰੀ ਉਹਨਾਂ ਨੇ ਨਹੀਂ ਚੁੱਕੀ ਸੀ ਕਲਦੀਪ ਉਹਦਾ ਨਾਮ ਤੇ ਉਹਨੇ ਕਿਹਾ ਕਿ ਤੁਸੀਂ ਨੀਨ ਨੂੰ ਕੁਝ ਕਹਿਣਾ ਮੇਰੀ ਜ਼ਿੰਮੇਵਾਰੀ ਤੁਸੀਂ ਉੱਥੇ ਜਾਣਾ ਵੀ ਨਹੀਂ ਜਾ ਮਗਰੋਂ ਉਹਦੇ ਨਾਲ ਬੜਾ ਕੁਝੇ ਕਰਦਾ ਰਿਹਾ ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਏ ਘਰ ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਏ ਉਹ ਦੂਜੀ ਨੂੰ ਕਿੱਦਾਂ ਯਾਰ ਸਕਦੀ ਏ ਠੀਕ ਨਹੀਂ ਗੱਲ ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਤੇ ਬਾਅਦ ਚ ਇਹਨਾਂ ਨੇ ਕੀ ਕੀਤਾ ਤੀ ਇਹਦਾ ਭਰਾ ਤੇ ਇਹ ਆਪ ਤੇ ਇਹਦੀ ਪਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ ਮਾਰਿਆ ਕੁੱਟਿਆ ਕੁੜੀ ਨੂੰ ਮਾਰ ਕੁੱਟ ਕੇ ਪਾਂਚ ਇਹਨਾਂ ਨੇ ਕਿ ਤੱਕ ਤੇਲ ਪਾ ਕੇ ਇਹਨਾਂ ਨੇ ਸਾੜਤੀ 3 ਤਰੀਕ ਦੀ ਸ਼ਨੀ ਆ ਰਿਹਾ ਉਹ ਦਿਨ ਸ਼ਨੀਵਾਰ ਹੈ ਤੇ ਇਹ ਵੀ ਤੇ ਬੜਾ ਸਾਡੇ ਨਾਲ ਤਕਾ ਹੋਇਆ ਹੈ ਜਦੋਂ ਕਰੇ ਹੋਰ ਕਿੰਨਾ ਕੁ ਹੋ ਸਕਦਾ ਤਕਾ ਸਰਬਜੀਤ ਹੀ ਬੱਚੀ ਮੇਰੀ ਦਾ ਨਾ ਤੇ ਅਮਨਦੀਪਾ ਮੇਰਾ ਜਿਹੜਾ ਜਵਾਈ ਹੈ ਠੀਕ ਨਹੀਂ ਗੱਲ ਉਹਦੇ ਭਰਾ ਦਾ ਨਾਂ ਹੈ ਗਗਨਦੀਪਾ ਉਹ ਵੀ ਉੱਥੇ ਦੇ ਭਰਾ ਹੀ ਹੈ ਦਾ ਤੇ ਮਨਦੀਪ ਉਹਦੀ ਪਰਜਾਈ ਦਾ ਨਾਂ ਹੈ ਇਹਦੀ ਘਰ ਦੀ ਦਾ 26 ਸਾਲ ਦੀ ਹੈ ਹੁਣ ਕੀ ਹੋਇਆ ਬੇਟੀ ਨੂੰ ਕੀ ਕੀਤਾ ਤਾ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹ 'ਵਾਂ ਬੰਨ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ ਠੀਕ ਨਹੀਂ ਗੱਲ ਤੇ ਇਹਦੀ ਪਰਜਾਈ ਨੇ ਫੋਨ ਕੀਤਾ ਹੈ ਇਹਦੀ ਪਰਜਾਈ ਨੇ ਫੋਨ ਕੀਤਾ ਤੇ ਤੁਹਾਡੀ ਕੁੜੀ ਸੜ ਗਈ ਹੈ ਅੱਛਾ ਕਿ ਨਹੀਂ ਇਹ ਇੱਕ ਬੱਚਾ ਉਹਦਾ ਤੇ ਇੱਕ ਉਹਦਾ ਪਹਿਲੇ ਵਿਆਹ ਚੋਂ ਲੱਗਦਾ ਤੇ ਅਸੀਂ ਉਸ ਟੇੜ ਕੀਤੀ ਆ ਤੇ ਟੇੜ ਤੇ ਬੱਚਾ ਵੀ ਹੈਗਾ ਸੀ 3 ਮਹੀਨੇ ਦਾ ਤੇ ਜਿੰਗੇ ਇਹ ਕੋਈ ਚਾਹ ਨਹੀਂ ਮਿਲੰਦਿਆ ਅਸੀਂ ਅਸਟਾ ਮਿੱਥੇ ਖੜੇ ਆ ਹਸਪੀਟਲ ਚ ਤੇ ਉਹਨਾਂ ਤੱਕ ਅਸੀਂ ਸੱਚਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਨਿਆ ਨਹੀਂ ਮਿਲਦਾ ਹੈਗਾ ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਸਾਡੀ ਬੱਚੀ ਦਾ ਬੱਚਾ ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ ਆਪਣੀ ਮਾਂ ਦਾ ਮੂੰਹ ਵੇਖਣਾ ਦੇਖੇਗਾ ਤਾਂ ਹੀ ਅਸੀਂ ਸੱਚਕਾਰ ਤਾਂ ਹੀ ਕਰਨਾ ਜਿੰਨਾ ਤੱਕ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਹੁਣ ਤਾਂ ਕਹੀ ਸੱਚਾਈ ਨਹੀਂ ਕੰਨਣਾ ਹੈਗਾ ਹਨਾਰਿਸ਼ਪਾਲ ਸਿੰਘ ਮੈਂ ਦੂਲਾ ਨੰਗਲ ਤੋਂ ਰਹਿਣ ਵਾਲਾ ਮੈਂ ਆ ਇਹ ਜਿਹੜੀ ਕੁੜੀ ਇਹ ਮੇਰੀ ਸਾਲੀ ਹੈ ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ ਇਹ ਵੀ ਇਹਦਾ ਨਾਮ ਸਰਬਜੀਤ ਕੌਰ ਹੈ ਤੇ ਇਹ ਮੁੰਡੇ ਦਾ ਨਾਮ ਮਨਦੀਪ ਸਿੰਘ ਚਲੋ ਉਧਰ ਵੀ ਆਡੀ ਰਿਸ਼ਤੇਦਾਰੀ ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ 3-4 ਸਾਲ ਚਲੋ ਬਹੁਤ ਵਧੀਆ ਰਹੇ ਆ ਬਾਅਦ ਚ ਇਹਨਾਂ ਦੀ ਜਦੋਂ ਕੁੜੀਆ ਹੋਈ ਆ ਇਹਨਾਂ ਦੋਵਾਂ ਇਹ ਦੂਜਾ ਵਿਆਹ ਦੋਵਾਂ ਦਾ ਹਾਂਜੀ ਦੂਜਾ ਵਿਆਹ ਹੀ ਉਸ ਤੋਂ ਬਾਅਦ ਇਹਨਾਂ ਦਾ મતਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ ਚਲੋ ਬਹਿ ਕੇ ਫੈਸਲੇ ਵੀ ਹੋਏ ਆ ਬੜੀਆਂ ਗੱਲਾਂ ਹੋਈਆਂ ਪਰ ਲਾਸਟ 'ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾਤੀ ਆ ਤੇ ਕੁੜੀ ਡੈਥ ਕਰ ਗਈ ਤੇ ਸਾਰੇ ਇਹੋ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਪੁਲਿਸ ਕਾਰਵਾਈ ਚੱਲਣ ਦੀ ਹੈ ਤੇ ਪੁਲਸ ਸਾੜਿਆਂ ਨੂੰ ਵੀ ਇਹੋ ਜਾਨੇ ਨਾਲ ਕਾਰਵਾਈ ਕਰਨ ਚੰਗੀ ਤਰ੍ਹਾਂ ਕਰਨ ਉਹ ਜੀ ਇਹ 4 8 24 ਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਤਰਾ ਕਰਕੇ ਜਿਹੜੀ ਸਰਬਜੀਤ ਕੌੜਾ ਉਨੇ ਆਪਣੇ ਆਪ ਨੂੰ ਅਗ ਲਾਈਆ ਗੁਰੂ ਰਾਮ ਹਸ ਰਏ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਦਾਖਲ ਤੇ ਜਿਨ੍ਹਾਂ ਦੀ ਸਟੇਟਮੈਂਟ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਜਿੰਨੇ ਦਿਨ ਤੱਕ ਮੇਰੀ ਲੜਕੀ ਪਹੁੰਚ ਨਹੀਂ ਆਉਂਦੀ ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਤੇ ਕੱਲ ਉਹਨਾਂ ਦੀ 15 ਅਗਸਤ ਨੂੰ ਸ਼ਾਨਕ ਮੌਤ ਹੋ ਗਿਆ ਲਾ ਚੱਲਦਾ ਰਿਹਾ ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ ਕਿ ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜ਼ਬੂਤ ਕਰਦਾ ਸੀ ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ ਚੋਂ ਲੈ ਕੇ ਆਈ ਸੀ ਤੇ ਦੂਜਾ ਬੱਚਾ ਜਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ ਇਹ ਆਪਣੇ ਘਰ ਲੜਕਾ ਨਹੀਂ ਉਹ ਲੜਕੇ ਨੂੰ ਵਾਪਸ ਭੇਜਣਾ ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਨਹੀਂ ਜਿਹੜਾ ਕਰਕੇ ਉਹਨ ਆਪਣੇ ਆਪ ਇਤਰਾਫ ਹੀ ਬਣ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ ਤੇ ਤੇਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ ਉਹਦੇ ਘਰ ਵਾਲੇ ਤੇ ਪਰਜਾਈ ਤੇ ਤੇ ਭਰਾ ਤੇ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਤਾਂ ਦਾ ਰੇਡ ਕੀਤੇ ਜਾ ਰਿਹਾ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਓ ਕਿਹ ਕਿਹ ਘਰ ਵਾਇਦ ਤਾਰਾ 108 ਤੇ 3 जीवन 5 BNS ਚਾਹਤ ਪਤਾ ਚਾਹਤ ਕੀਤਾ ਗਿਆ